ਜੀ ਦੋਸਤੋ, ਅੱਜ ਆਇਆ ਪਿੰਡ ਮਹੱਦੀਆਂ ਆਪਣੇ ਭਰਾਵਾਂ ਕੋਲ, ਧੀਮਾਨ ਵਰਕਸ ਮਕੈਨੀਕਲ ਮਹੱਦੀਆਂ।
ਮੈਂ ਕਹਿੰਦਾ ਹੁਣ ਫਰਕ ਥੱਲੇ ਪਾਉਂਗਾ, ਥੱਲੇ ਵਾਲੇ ਨੂੰ ਆਉਂਦੇ ਮਾਰ।
ਦੇਖੋ ਭਰਾਵਾਂ ਦੀ ਕਲਾਕਾਰੀ।
ਇਹਨੇ ਇਹਨੇ ਮਸ਼ੀਨ ਲੈ ਆਂਦੀ।
ਆਹ ਡੋਲੀ ਆਪਾਂ ਵੀ ਲੈ ਕੇ ਚੱਲੇ ਹਾਂ ਅੱਜ।
ਲਿਆਂਦੀ ਨੇ ਅਜੇ।
ਸਾਰੀਆਂ ਚੀਜ਼ਾਂ
ਉਹ ਤਾਂ ਹੀ ਮੈਂ ਪੁੱਛਦਾ।
ਆ ਪਈਆਂ ਨੇ ਭਰਾ ਡੋਲੀਆਂ। ਤੁਹਾਨੂੰ ਬਹੁਤ ਘੱਟ ਰੇਟ ਤੇ ਚੀਜ਼ ਮਿਲਣਗੀਆਂ। ਕਲਾਕਾਰੀ ਦੇਖੋ ਭਰਾਵਾਂ ਦੀ, ਬਹੁਤ ਸੋਹਣੀ ਕਲਾਕਾਰੀ ਆ। ਨੰਬਰ ਭਰਾਵਾਂ ਦਾ ਸਕਰੀਨ ਤੇ ਆ। ਛਤਰੀਆਂ ਦੇਖ ਲਓ ਭਰਾ, ਛਤਰੀ ਚੱਕੀ ਨਾ ਵੀ ਆ। ਹੁਣ ਦੇਖ ਲਓ ਭਰਾ, ਛਤਰੀਆਂ ਵਧੀਆ ਬਣਤਰ ਆ, ਵੱਡੀਆਂ ਛੋਟੀਆਂ ਜਿੰਨੀ ਵੀ ਤੁਹਾਨੂੰ ਚਾਹੀਦੀ ਆ ਉਹ ਤੁਸੀਂ ਕਰਾ ਸਕਦੇ ਹੋ। ਜਾਲ ਪਏ ਨੇ, ਜਾਲ ਵੀ ਭਰਾਵਾਂ ਨੇ ਪੂਰੇ ਵਧੀਆ ਤਿਆਰ ਕਰੇ ਹੋਏ ਨੇ। ਆ ਛੋਟੀਆਂ ਡੋਲੀਆਂ ਨੇ ਜੋੜਿਆਂ ਵਾਸਤੇ, ਆ ਟਾਂਗੇ ਪਏ ਨੇ ਭਰਾ। ਇਹ ਲੋੜ ਮੁਤਾਬਕ ਜਿੰਨਾ ਵੀ ਤੁਸੀਂ ਬਣਾਉਣਾ ਲਿਜਾ ਸਕਦੇ ਹੋ। ਆਹ ਭਰਾਵਾਂ ਦੀ ਦੁਕਾਨ ਆ। ਇਹ ਫਤਿਹਗੜ੍ਹ ਸਾਹਿਬ ਤੋਂ ਪਿੰਡ ਮਹੱਦੀਆਂ 'ਚ ਐਂਟਰ ਕਰਨ ਤੋਂ ਪਹਿਲਾਂ ਭਰਾਵਾਂ ਦੀ ਦੁਕਾਨ ਆ। ਬਹੁਤ ਸੋਹਣਾ ਕੰਮ ਆ।
ਵਿੱਚ ਕਰ ਲਿਓ।
ਠੀਕ ਹੈ।
ਥੋੜਾ ਜਿਹਾ ਦੂਜਾ ਹੈਗਾ ਨਾ।
ਅੱਜ ਆਪਾਂ ਪਹੁੰਚੇ ਹਾਂ ਭਰਾ ਪਿੰਡ ਮਹੱਦੀਆਂ, ਧੀਮਾਨ ਮਕੈਨੀਕਲ ਵਰਕ। ਸਮਾਨ ਆ ਭਰਾਵਾਂ ਦਾ, ਸਾਰਾ ਵਧੀਆ ਕੁਆਲਿਟੀ ਦਾ ਸਮਾਨ ਆ। ਫਤਿਹਗੜ੍ਹ ਸਾਹਿਬ ਬੈਕ ਸਾਈਡ ਤੋਂ ਜਦੋਂ ਆਉਂਗੇ ਭਰਾ ਮਹੱਦੀਆਂ ਪਿੰਡ ਵੜਨ ਤੋਂ ਪਹਿਲਾਂ ਭਰਾ ਉਹਨਾਂ ਦਾ ਬੈਨਰ ਵੀ ਲੱਗਿਆ ਆ। ਤੇ ਕੰਮ ਵੀਰੇ ਆਪਾਂ ਤੁਹਾਨੂੰ ਭਰਾਵਾਂ ਦਾ ਦਿਖਾਉਂਦੇ ਆ ਕਰਿਆ ਹੋਇਆ। ਰੋਡ ਦੇ ਉੱਪਰ ਦੁਕਾਨ ਆ ਭਰਾਵਾਂ ਦੀ। ਆ ਕਬੂਤਰਾਂ ਨੂੰ ਧੁੱਪਾਂ ਲਵਾਉਣ ਨੂੰ ਜਾਂ ਉੱਦਾਂ ਹੀ ਭਰਾ ਸਾਂਭਣ ਨੂੰ ਵੀ ਬਹੁਤ ਵਧੀਆ ਚੀਜ਼ ਆ। ਵਧੀਆ ਕੁਆਲਿਟੀ ਦੀ ਆ, ਵਧੀਆ ਤਰੀਕੇ ਨਾਲ ਕੰਮ ਕਰਿਆ ਹੋਇਆ। ਦੇਖ ਸਕਦੇ ਹੋ ਭਰਾ ਤੁਸੀਂ।
ਹਾਂ, ਥੋੜੀ ਛੋਟੀ ਆ ਭਰਾ, ਇਹ ਵੀ ਡੋਲੀ ਵਧੀਆ। ਛਤਰੀਆਂ ਨੇ, ਵਧੀਆ ਕੁਆਲਿਟੀ ਦੀਆਂ ਨੇ। ਚੰਗੀ ਤਰ੍ਹਾਂ ਮੋੜ ਮੜੀਆ ਕਰਕੇ ਭਰਾ ਵਧੀਆ ਤਰੀਕੇ ਨਾਲ ਬਣਾਈਆਂ ਨੇ। ਜਾਲ ਜਾਲ ਵੀ ਵਧੀਆ ਕੁਆਲਿਟੀ ਦੇ ਨੇ ਭਰਾ, ਦੇਖ ਲਓ। ਆਹ ਘਰੇ ਜੋੜੀਆਂ ਲਾਉਣ ਨੂੰ ਛੋਟੀਆਂ ਡੋਲੀਆਂ ਵੀ ਨੇ ਭਰਾ, ਜੇ ਚਾਹੀਦੀਆਂ ਨੇ, ਇਹ ਵੀ ਵਧੀਆ ਨੇ। ਤੇ ਟਾਂਗੇ, ਸਾਰਾ ਸਮਾਨ ਵਧੀਆ ਕੁਆਲਿਟੀ ਦਾ ਭਰਾ। ਧੀਮਾਨ ਮਕੈਨੀਕਲ ਵਰਕ, ਪਿੰਡ ਮਹੱਦੀਆਂ। ਜ਼ਰੂਰ ਭਰਾਵਾਂ ਨੂੰ ਵਿਜ਼ਿਟ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ। ਆ ਭਰਾ ਉਹਨਾਂ ਦੀ ਦੁਕਾਨ ਆ, ਬਾਹਰੋਂ ਵੀ ਦੇਖ ਸਕਦੇ ਹੋ ਤੁਸੀਂ। ਗੁਰੂ ਘਰ ਤੋਂ ਬੈਕ ਸਾਈਡ ਆ ਭਰਾ।